ਕਿਹਨੇ ਗਾਲ ਕੱਢੀ ਆ ਜੀ?
ਆ ਗਿਆ ਭਾਈ।
ਇਹਨੇ ਗਾਲ ਕੱਢੀ ਆ?
ਹਾਂ, ਇਹਨਾਂ
ਉਹ ਵੀਰੇ, ਤੇਰੀ ਪੱਗ ਕਿਹਨੇ ਲਾਈ ਆ? ਹੈਲੋ ਵੀਰੇ, ਪੱਗ ਕਿਹਨੇ ਲਾਈ ਤੇਰੀ?
ਪਹਿਲਾਂ ਪੱਗ ਹੀ ਲਾਈ ਆ।
ਇਹਨੇ ਲਾਈ ਆ?
ਇਹਨੇ ਲਾਈ।
ਇਹਨੇ ਪੱਗ ਲਾਈ ਆ?
ਇਹਨੂੰ ਧੱਕੋ ਜਿੱਥੇ ਧੱਕਿਆ ਜਾਂਦਾ, ਪੱਗ ਦਾ ਮੁੱਲ ਪਾਉਣਾ ਤੇਰੇ ਨਾਲ। ਮੈਂ ਇੱਥੇ ਮੈਰੀ ਸਿਟੀ ਕੰਮ ਕਰਦੀ ਆ ਤੇ ਮੈਂ ਗਵਾਹੀ ਦਊਂਗੀ।
ਉਹ ਇਹਨਾਂ ਦਾ ਕੰਮ ਹੀ ਹੋ ਗਿਆ ਪੱਗਣ ਨੂੰ ਪੈਣਾ।
ਨਹੀਂ ਭਾਈ, ਦੱਸ, ਮੈਂ ਵੀ ਸਿੱਖ ਪਰਿਵਾਰ
ਜਾਣ ਕੇ ਲਾਈ
ਤੂੰ ਦੇਖਿਆ।
ਇੱਜ਼ਤ ਹੈਗੀ ਪੱਗ ਦੀ?
ਤੇਰਾ ਕੀ ਨਾਂ ਤੇਰਾ?
ਮੇਰਾ ਨਾਮ ਕਵਲਜੀਤ ਸਿੰਘ ਜੀ।
ਹਾਂਜੀ, ਕਿੱਥੇ ਦਾ ਰਹਿਣ ਵਾਲਾ?
ਮੈਂ ਵੇਰਕੇ ਦਾ ਰਹਿਣ ਵਾਲਾ ਜੀ।
ਅੱਛਾ ਜੀ।
ਮੈਂ ਆਪਣੀ ਡਿਊਟੀ ਤੇ ਆ ਰਿਹਾ ਸੀ।
ਅੱਛਾ ਜੀ।
ਠੀਕ ਹੈ, ਇਹ ਰੋਂਗ ਸਾਈਡ ਨਾਲ ਕੀ ਐਕਟਿਵਾ ਇਹਨਾਂ ਨੇ ਆਪ ਹੀ ਮਾਰੀ।
ਹਾਂਜੀ।
ਆਪ ਹੀ ਮੈਨੂੰ ਗਾਲਾਂ ਕੱਢਣ ਲੱਗੇ, ਆਪ ਹੀ ਮੇਰੇ ਗਲ ਪੈ ਗਏ ਤੇ ਮੇਰੀ ਪੱਗ ਲਾਤੀ, ਜੋ ਵੀ ਤੁਹਾਡੇ ਕੋਲ ਵੀਡੀਓ ਪਹਿਲਾਂ ਵੀ ਬਣੀ।
ਅੱਛਾ ਜੀ।
ਠੀਕ ਆ, ਇਹ ਤੇ ਮੈਂ ਆਪਣੀ ਸੇਫਟੀ ਲਈ ਮੈਨੂੰ ਨਹੀਂ ਚੰਗਾ ਲੱਗਾ, ਮੈਂ ਤਾਂ ਪੱਗ ਦੁਬਾਰਾ ਬੰਨ੍ਹ ਲਈ, ਕਿਉਂਕਿ ਆਪਾਂ ਨੰਗੇ ਸਿਰ ਨਹੀਂ ਕਦੀ ਰਹੇ।
ਅੱਛਾ ਜੀ।
ਠੀਕ ਆ, ਇਸ ਕਰਕੇ ਇਸ 'ਤੇ ਪਰਚਾ ਹੋਣਾ ਚਾਹੀਦਾ, ਜੋ ਵੀ ਇਹਦੀ ਕਾਰਵਾਈ ਹੋਣੀ ਚਾਹੀਦੀ।
ਠੀਕ ਹੈ ਜੀ।
ਕਿਹਨੇ ਗਾਲ ਕੱਢੀ ਆ ਜੀ?
ਆ ਗਿਆ ਭਾਈ।
ਇਹਨੇ ਗਾਲ ਕੱਢੀ ਆ?
ਹਾਂ, ਇਹਨਾਂ
ਉਹ ਵੀਰੇ, ਤੇਰੀ ਪੱਗ ਕਿਹਨੇ ਲਾਈ ਆ? ਹੈਲੋ ਵੀਰੇ, ਪੱਗ ਕਿਹਨੇ ਲਾਈ ਤੇਰੀ?
ਪਹਿਲਾਂ ਪੱਗ ਹੀ ਲਾਈ ਆ।
ਇਹਨੇ ਲਾਈ ਆ?
ਇਹਨੇ ਲਾਈ।
ਇਹਨੇ ਪੱਗ ਲਾਈ ਆ?
ਇਹਨੂੰ ਧੱਕੋ ਜਿੱਥੇ ਧੱਕਿਆ ਜਾਂਦਾ, ਪੱਗ ਦਾ ਮੁੱਲ ਪਾਉਣਾ ਤੇਰੇ ਨਾਲ। ਮੈਂ ਇੱਥੇ ਮੈਰੀ ਸਿਟੀ ਕੰਮ ਕਰਦੀ ਆ ਤੇ ਮੈਂ ਗਵਾਹੀ ਦਊਂਗੀ।
ਉਹ ਇਹਨਾਂ ਦਾ ਕੰਮ ਹੀ ਹੋ ਗਿਆ ਪੱਗਣ ਨੂੰ ਪੈਣਾ।
ਨਹੀਂ ਭਾਈ, ਦੱਸ, ਮੈਂ ਵੀ ਸਿੱਖ ਪਰਿਵਾਰ
ਜਾਣ ਕੇ ਲਾਈ
ਤੂੰ ਦੇਖਿਆ।
ਇੱਜ਼ਤ ਹੈਗੀ ਪੱਗ ਦੀ?
ਤੇਰਾ ਕੀ ਨਾਂ ਤੇਰਾ?
ਮੇਰਾ ਨਾਮ ਕਵਲਜੀਤ ਸਿੰਘ ਜੀ।
ਹਾਂਜੀ, ਕਿੱਥੇ ਦਾ ਰਹਿਣ ਵਾਲਾ?
ਮੈਂ ਵੇਰਕੇ ਦਾ ਰਹਿਣ ਵਾਲਾ ਜੀ।
ਅੱਛਾ ਜੀ।
ਮੈਂ ਆਪਣੀ ਡਿਊਟੀ ਤੇ ਆ ਰਿਹਾ ਸੀ।
ਅੱਛਾ ਜੀ।
ਠੀਕ ਹੈ, ਇਹ ਰੋਂਗ ਸਾਈਡ ਨਾਲ ਕੀ ਐਕਟਿਵਾ ਇਹਨਾਂ ਨੇ ਆਪ ਹੀ ਮਾਰੀ।
ਹਾਂਜੀ।
ਆਪ ਹੀ ਮੈਨੂੰ ਗਾਲਾਂ ਕੱਢਣ ਲੱਗੇ, ਆਪ ਹੀ ਮੇਰੇ ਗਲ ਪੈ ਗਏ ਤੇ ਮੇਰੀ ਪੱਗ ਲਾਤੀ, ਜੋ ਵੀ ਤੁਹਾਡੇ ਕੋਲ ਵੀਡੀਓ ਪਹਿਲਾਂ ਵੀ ਬਣੀ।
ਅੱਛਾ ਜੀ।
ਠੀਕ ਆ, ਇਹ ਤੇ ਮੈਂ ਆਪਣੀ ਸੇਫਟੀ ਲਈ ਮੈਨੂੰ ਨਹੀਂ ਚੰਗਾ ਲੱਗਾ, ਮੈਂ ਤਾਂ ਪੱਗ ਦੁਬਾਰਾ ਬੰਨ੍ਹ ਲਈ, ਕਿਉਂਕਿ ਆਪਾਂ ਨੰਗੇ ਸਿਰ ਨਹੀਂ ਕਦੀ ਰਹੇ।
ਅੱਛਾ ਜੀ।
ਠੀਕ ਆ, ਇਸ ਕਰਕੇ ਇਸ 'ਤੇ ਪਰਚਾ ਹੋਣਾ ਚਾਹੀਦਾ, ਜੋ ਵੀ ਇਹਦੀ ਕਾਰਵਾਈ ਹੋਣੀ ਚਾਹੀਦੀ।
ਠੀਕ ਹੈ ਜੀ।